ਅੱਜ ਕੱਲ੍ਹ ਇਹੋ ਜਿਹੀਆਂ ਖਬਰਾਂ ਸੁਣਨ ਨੂੰ ਬੜੀਆਂ ਮਿਲਦੀਆਂ ਜਿਨ੍ਹਾਂ ਵਿੱਚ ਰਿਸ਼ਤਿਆਂ ਦਾ ਕਤਲ ਹੁੰਦਾ ਹੈ, ਜਾਣੀ ਆਪਣਾ ਹੀ ਕੋਈ ਰਿਸ਼ਤੇਦਾਰ, ਪਰਿਵਾਰਕ ਮੈਂਬਰ ਹੀ ਆਪਣੇ ਦਾ ਕਤਲ ਕਰ ਦਿੰਦਾ ਹੈ। ਇੱਥੇ ਇਹ ਵੀ ਦੇਖਣ ਨੂੰ ਮਿਲਦਾ ਹੈ ਕਿ ਜੋ ਦੂਸਰਾ ਹੁੰਦਾ ਹੈ, ਪਰਿਵਾਰ ਤੋਂ ਬਾਹਰਲਾ, ਉਹ ਬੰਦੇ ਨੂੰ ਜ਼ਿਆਦਾ ਚੰਗਾ ਲੱਗਦਾ ਹੈ, ਪਰ ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਹਮੇਸ਼ਾ ਦੂਰ ਦੇ ਢੋਲ ਸੁਹਾਵਣੇ ਹੁੰਦੇ ਆ, ਕਿਉਂਕਿ ਦੂਸਰੇ ਬੰਦੇ ਦੀ ਜ਼ਿੰਦਗੀ ਬਾਰੇ ਓਨਾ ਆਪਾਂ ਨਹੀਂ ਜਾਣਦੇ ਹੁੰਦੇ, ਉਸ ਦੇ ਨਾਲ ਆਪਾਂ ਨਹੀਂ ਰਹੇ ਹੁੰਦੇ, ਉਸ ਦੇ ਨਾਲ ਆਪਾਂ ਓਨਾ ਨਹੀਂ ਵਿਚਰੇ ਹੁੰਦੇ ਜਿੰਨਾ ਪਰਿਵਾਰਕ ਮੈਂਬਰਾਂ ਦੇ ਨਾਲ ਆਪਾਂ ਸਮਾਂ ਬਿਤਾਉਂਦੇ ਹਾਂ। ਕਈ ਵਾਰ ਪਰਿਵਾਰ ਦੇ ਵਿੱਚ ਝਗੜਾ ਵੀ ਹੋ ਜਾਂਦਾ, ਉੱਚਾ ਨੀਵਾਂ ਵੀ ਕਿਹਾ ਜਾਂਦਾ, ਪਰ ਬੰਦੇ ਨੂੰ ਹਮੇਸ਼ਾ ਲੱਗਦਾ ਹੈ ਪੰਜੇ ਉਂਗਲਾਂ ਇੱਕ ਸਾਰ ਤਾਂ ਨਹੀਂ, ਪਰ ਜ਼ਿਆਦਾ ਲੋਕਾਂ ਨੂੰ ਇਹ ਲੱਗਦਾ ਹੁੰਦਾ ਕਿ ਜੋ ਬਾਹਰ ਵਾਲੇ ਬੰਦੇ ਆ, ਜਿਨ੍ਹਾਂ ਨਾਲ ਉਹ ਵਿਚਰਦੇ ਆ, ਉਹ ਬੜੇ ਅੱਛੇ ਸੁਭਾਅ ਦੇ ਨੇ, ਉਹ ਬੜੇ ਵਧੀਆ ਨੇ, ਤੇ ਜੋ ਸਾਡੇ ਪਰਿਵਾਰ ਵਾਲੇ ਆ ਉਹ ਓਨੇ ਅੱਛੇ ਨਹੀਂ। ਜ਼ਿਆਦਾ ਪਰਿਵਾਰਾਂ ਦੇ ਵਿੱਚ ਐਦਾਂ ਦੀਆਂ ਗੱਲਾਂ ਹੁੰਦੀਆਂ ਨੇ। ਇਹ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ, ਇੱਕ ਪਰਿਵਾਰਕ ਮੈਂਬਰ ਬਾਹਰਲੇ ਲੋਕਾਂ ਦੇ ਪਿੱਛੇ ਲੱਗ ਕੇ ਆਪਣੇ ਘਰ ਨੂੰ ਤਬਾਹ ਕਰ ਲੈਂਦਾ, ਆਪਣੀ ਜ਼ਿੰਦਗੀ ਨੂੰ ਵੀ ਬਰਬਾਦ ਕਰ ਲੈਂਦਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Firozpur, ਇਸ ਦਾ ਥਾਣਾ ਘੱਲ ਖੁਰਦ, ਇਸ ਥਾਣੇ ਦੇ ਅਧੀਨ ਪੈਂਦਾ ਪਿੰਡ ਭੰਬਾ ਲੱਡਾ। ਗੱਲ ਹੈ ਇੱਕੀ ਸਤੰਬਰ ਦੋ ਹਜ਼ਾਰ ਚੌਵੀ ਦੀ। ਬਲਵਿੰਦਰ ਸਿੰਘ ਜੋ ਇਸ ਪਿੰਡ ਦਾ ਵਾਸੀ ਸੀ, ਉਸ ਦੀ ਉਮਰ ਤਕਰੀਬਨ ਸੱਠ ਸਾਲ ਹੁੰਦੀ ਹੈ। ਉਸ ਨੂੰ ਤਿੰਨ ਵਜੇ ਦੇ ਕਰੀਬ ਇੱਕ ਫੋਨ ਆਉਂਦਾ ਹੈ। ਫੋਨ ਸੁਣਨ ਤੋਂ ਬਾਅਦ ਉਹ ਆਪਣੀ ਡਿਜ਼ਾਇਰ ਗੱਡੀ ਚੱਕ ਕੇ ਘਰੋਂ ਬਾਹਰ ਚਲਿਆ ਜਾਂਦਾ ਹੈ ਤੇ ਸ਼ਾਮ ਤੱਕ ਉਹ ਵਾਪਸ ਨਹੀਂ ਮੁੜਦਾ। ਜਦੋਂ ਉਹ ਵਾਪਸ ਨਹੀਂ ਆਉਂਦਾ ਤਾਂ ਪਰਿਵਾਰਕ ਮੈਂਬਰਾਂ ਨੂੰ ਉਸ ਦੀ ਚਿੰਤਾ ਹੁੰਦੀ ਹੈ। ਉਸ ਦੇ ਪਰਿਵਾਰ ਦੇ ਵਿੱਚ ਉਸ ਦੀ ਪਤਨੀ, ਉਸ ਦਾ ਬੇਟਾ ਕਰਮਜੀਤ, ਉਸ ਦੀ ਨੂੰਹ ਅਮਨਦੀਪ ਤੇ ਉਹਨਾਂ ਦੇ ਦੋ ਬੱਚੇ, ਮੁੰਡਾ ਕੁੜੀ, ਲਗਭਗ ਚੌਦਾਂ ਪੰਦਰਾਂ ਸਾਲ ਦੇ ਇਹ ਹੁੰਦੇ ਨੇ। ਇਹਨਾਂ ਨੂੰ ਬਲਵਿੰਦਰ ਦੀ ਚਿੰਤਾ ਹੋਣ ਲੱਗਦੀ ਹੈ ਕਿ ਬਲਵਿੰਦਰ ਕਿਉਂ ਨਹੀਂ ਆਇਆ, ਤਾਂ ਉਸ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਬਲਵਿੰਦਰ ਨਾਲ ਪਰਿਵਾਰ ਦਾ ਕੋਈ ਵੀ ਸੰਪਰਕ ਨਹੀਂ ਹੋ ਰਿਹਾ ਸੀ। ਉਸ ਤੋਂ ਬਾਅਦ ਫਿਰ ਬਲਵਿੰਦਰ ਦੀ ਤਲਾਸ਼ ਕੀਤੀ ਜਾਂਦੀ ਹੈ। ਸਾਰੀ ਰਾਤ ਬਲਵਿੰਦਰ ਦੀ ਤਲਾਸ਼ ਕੀਤੀ ਜਾਂਦੀ ਹੈ। ਉਸ ਨੂੰ ਭਾਲਦੇ ਭਾਲਦੇ ਸਵੇਰ ਹੋ ਜਾਂਦੀ ਹੈ, ਪਰ ਬਲਵਿੰਦਰ ਨਹੀਂ ਮਿਲਦਾ, ਨਾ ਹੀ ਘਰ ਵਾਪਸ ਆਉਂਦਾ ਹੈ। ਹੁਣ ਬਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਪਰਿਵਾਰਕ ਮੈਂਬਰ ਨਜ਼ਦੀਕੀ police ਥਾਣੇ ਦੇ ਵਿੱਚ ਜਾ ਕੇ ਬਲਵਿੰਦਰ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਨੇ। police ਵੱਲੋਂ ਰਿਪੋਰਟ ਦਰਜ ਕੀਤੀ ਜਾਂਦੀ ਹੈ ਤੇ ਹੁਣ ਜਾਂਚ ਕੀਤੀ ਜਾਂਦੀ ਹੈ, ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਉਸ ਵਿੱਚ police ਨੂੰ ਪਤਾ ਲੱਗਦਾ ਹੈ ਕਿ ਬਲਵਿੰਦਰ ਹੁਣ ਸ਼ਰਾਬ ਪੀਣ ਦਾ ਆਦੀ ਹੋ ਚੁੱਕਿਆ ਸੀ। ਇਹਨਾਂ ਦੇ ਘਰ ਦਾ ਮਾਹੌਲ ਜ਼ਿਆਦਾ ਚੰਗਾ ਨਹੀਂ ਸੀ ਤੇ ਜੋ ਬਲਵਿੰਦਰ ਦਾ ਮੁੰਡਾ ਹੈ ਕਰਮਜੀਤ, ਉਹ ਵੀ ਨਸ਼ੇ ਕਰਦਾ ਹੈ ਤੇ ਬਲਵਿੰਦਰ ਨੇ ਆਪਣੀ ਜੋ ਜ਼ਮੀਨ ਸੀ ਲਗਭਗ ਨੌ ਕਿੱਲੇ, ਜੋ ਮੀਡੀਆ ਰਿਪੋਰਟ ਦੇ ਵਿੱਚ ਸੁਣਨ ਨੂੰ ਮਿਲਿਆ, ਨੌ ਕਿੱਲੇ ਉਸ ਨੇ ਆਪਣੀ ਨੂੰਹ ਅਮਨਦੀਪ ਦੇ ਨਾਂ ਲਗਾਏ ਹੋਏ ਸੀ। ਹੁਣ police ਜਾਂਚ ਕਰਦੀ ਆ, ਪੁੱਛਗਿੱਛ ਕਰਦੀ ਆ, ਦੋ ਤਿੰਨ ਦਿਨ ਲੰਘ ਜਾਂਦੇ ਨੇ, ਪਰ police ਨੂੰ ਇਹ ਗੱਲਾਂ ਸੁਣਨ ਨੂੰ ਵੀ ਮਿਲਦੀਆਂ ਕਿ ਬਲਵਿੰਦਰ ਗੁੰਮ ਨਹੀਂ ਹੋਇਆ, ਬਲਵਿੰਦਰ ਕਿਤੇ ਗਿਆ ਨਹੀਂ, ਬਲਵਿੰਦਰ ਦਾ ਜ਼ਰੂਰ ਕਤਲ ਹੋਇਆ। ਇਹ ਗੱਲ ਦਾ ਸ਼ੱਕ ਹੁਣ police ਨੂੰ ਵੀ ਹੋਣ ਲੱਗਾ। ਸਤਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਆਤਮਾ ਸਿੰਘ ਵੱਲੋਂ ਇੱਕ ਰਿਪੋਰਟ ਲਿਖਾਈ ਜਾਂਦੀ ਹੈ, ਜਿਸ ਵਿੱਚ ਇਹ ਲਿਖਾਇਆ ਜਾਂਦਾ ਹੈ ਕਿ ਬਲਵਿੰਦਰ ਸਿੰਘ ਦਾ ਕਤਲ ਉਸ ਦੀ ਨੂੰਹ ਅਮਨਦੀਪ ਨੇ ਕੁਝ ਬੰਦਿਆਂ ਦੇ ਨਾਲ ਮਿਲ ਕੇ ਕੀਤਾ। police ਹੁਣ ਹਰਕਤ ਦੇ ਵਿੱਚ ਆਉਂਦੀ ਹੈ, ਕਿਉਂਕਿ ਪਹਿਲਾਂ ਇਹ ਮਾਮਲਾ ਗੁੰਮਸ਼ੁਦਗੀ ਦਾ ਸੀ, ਪਰ ਆਤਮਾ ਸਿੰਘ ਦੀ ਰਿਪੋਰਟ ਲਿਖਾਉਣ ਤੋਂ ਬਾਅਦ ਇਹ ਮਾਮਲਾ ਹੁਣ ਕਤਲ ਦਾ ਬਣ ਗਿਆ। ਅਮਨਦੀਪ ਨੂੰ police ਗ੍ਰਿਫਤਾਰ ਕਰਦੀ ਹੈ, ਉਸ ਤੋਂ ਪੁੱਛਗਿੱਛ ਕਰਦੀ ਹੈ, ਪਰ ਅਮਨਦੀਪ ਸਾਫ਼ ਇਨਕਾਰ ਕਰ ਦਿੰਦੀ ਹੈ ਕਿ ਐਦਾਂ ਦੀ ਕੋਈ ਗੱਲ ਨਹੀਂ। ਪਰ ਉਸ ਤੋਂ ਬਾਅਦ ਜਦੋਂ police ਉਸ ਨੂੰ ਸਖਤੀ ਦੇ ਨਾਲ ਪੁੱਛਦੀ ਹੈ ਤਾਂ ਫਿਰ ਉਹ ਰਾਜ਼ ਉਗਲਦੀ ਹੈ। ਉਹ ਦੱਸਦੀ ਹੈ ਕਿ ਹਾਂ, ਅਸੀਂ ਹੀ ਬਲਵਿੰਦਰ ਦਾ ਕਤਲ ਕੀਤਾ, ਜਾਣੀ ਨੂੰਹ ਨੇ ਆਪਣੇ ਸਹੁਰੇ ਨੂੰ ਮਰਵਾਇਆ ਸੀ। ਉਹ ਦੱਸਦੀ ਹੈ ਕਿ ਸਾਡੇ ਘਰ ਇੱਕ ਕਮੇਟੀਆਂ ਪਾਉਂਦਾ ਬੰਦਾ ਉਹ ਆਇਆ ਕਰਦਾ ਸੀ, ਜਿਸ ਦਾ ਨਾਂ ਬੋਹੜ ਸਿੰਘ ਸੀ। ਬੋਹੜ ਸਿੰਘ ਪਿੰਡ ਵਿੱਚ ਵੀ ਆਇਆ ਕਰਦਾ ਸੀ ਤੇ ਇਹਨਾਂ ਦੇ ਘਰੇ ਵੀ ਆਇਆ ਕਰਦਾ ਸੀ। ਜੋ ਬਲਵਿੰਦਰ ਸਿੰਘ ਸੀ ਉਹ ਅਮਨਦੀਪ ਦੇ ਉੱਤੇ ਟੋਕਾ ਟਾਕੀ ਕਰਦਾ ਸੀ, ਕਿਉਂਕਿ ਅਮਨਦੀਪ ਜ਼ਿਆਦਾਤਰ ਘਰੋਂ ਬਾਹਰ ਰਹਿੰਦੀ ਸੀ। ਉਹ ਸਵੇਰੇ ਚਲੀ ਜਾਇਆ ਕਰਦੀ ਤੇ ਸ਼ਾਮ ਨੂੰ ਘਰ ਵਾਪਸ ਆਉਂਦੀ ਸੀ। ਬਲਵਿੰਦਰ ਸਿੰਘ ਇਹ ਕਹਿੰਦਾ ਰਹਿੰਦਾ ਸੀ ਕਿ ਇਹ ਇਹੋ ਜਿਹਾ ਕੀ ਕਰਦੀ ਹੈ ਜੋ ਘਰੋਂ ਬਾਹਰ ਰਹਿੰਦੀ ਹੈ। police ਨੂੰ ਇੱਕ ਗੱਲ ਹੋਰ ਵੀ ਪਤਾ ਲੱਗੀ ਕਿ ਜੋ ਇਹ ਅਮਨਦੀਪ ਹੈ, ਇਹ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਬੰਦੇ ਦੇ ਨਾਲ ਭੱਜ ਗਈ ਸੀ ਤੇ ਉਸ ਤੋਂ ਬਾਅਦ ਜਦੋਂ ਫਿਰ ਇਹ ਵਾਪਸ ਆਈ, ਉਸ ਤੋਂ ਬਾਅਦ ਇਹ ਪਰਿਵਾਰ ਦਾ ਅਮਨਦੀਪ ਦੇ ਨਾਲ ਰਾਜੀ ਬੰਦਾ ਹੋ ਗਿਆ ਸੀ ਤੇ ਇਹ ਘਰ ਦੇ ਵਿੱਚ ਦੁਬਾਰਾ ਵਾਪਸ ਆ ਗਈ ਸੀ। ਪਰ ਜੋ ਇਸ ਦਾ ਚਾਲ ਚੱਲਣ ਸੀ ਉਹ ਬਲਵਿੰਦਰ ਸਿੰਘ ਨੂੰ ਠੀਕ ਨਹੀਂ ਲੱਗਦਾ ਸੀ, ਕਿਉਂਕਿ ਇਸ ਦਾ ਘਰੋਂ ਜ਼ਿਆਦਾ ਬਾਹਰ ਰਹਿਣਾ ਬਲਵਿੰਦਰ ਸਿੰਘ ਨੂੰ ਖਟਕਦਾ ਸੀ ਕਿ ਇਹ ਕਿਉਂ ਬਾਹਰ ਜਾਂਦੀ ਹੈ, ਕਿਉਂਕਿ ਇਹ ਕੋਈ ਕੰਮ ਤਾਂ ਕਰਦੀ ਨਹੀਂ, ਫਿਰ ਇਹ ਕਿੱਥੇ ਜਾਂਦੀ ਹੈ। ਇਹ ਗੱਲਾਂ ਜੋ ਸੀ ਉਹ ਅਮਨਦੀਪ ਨੂੰ ਪਸੰਦ ਨਹੀਂ ਸੀ, ਜਦ ਕਿ ਬਲਵਿੰਦਰ ਸਿੰਘ ਨੇ ਆਪਣੇ ਨੌ ਕਿੱਲੇ ਇਸ ਦੇ ਨੌ ਲਵਾ ਦਿੱਤੇ ਸੀ, ਕਿਉਂਕਿ ਬਲਵਿੰਦਰ ਸਿੰਘ ਦਾ ਜੋ ਮੁੰਡਾ ਸੀ ਉਹ ਨਸ਼ੇ ਕਰਦਾ ਸੀ, ਤਾਂ ਬਲਵਿੰਦਰ ਸਿੰਘ ਨੂੰ ਲੱਗਿਆ ਕਿ ਇਹ ਜੋ ਜ਼ਮੀਨ ਨੂੰ ਵੇਚ ਨਾ ਦੇਵੇ, ਇਸ ਕਰਕੇ ਸ਼ਾਇਦ ਉਸਨੇ ਜੋ ਜ਼ਮੀਨ ਸੀ ਉਹ ਅਮਨਦੀਪ ਦੇ ਨਾਂ ਲਗਾ ਦਿੱਤੀ ਸੀ। ਪਰ ਅਮਨਦੀਪ ਜੋ ਬਲਵਿੰਦਰ ਸਿੰਘ ਰੋਕ ਟੋਕ ਲਗਾਉਂਦਾ ਸੀ ਉਹ ਉਸ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਹੁਣ ਅਮਨਦੀਪ ਨੇ, ਬੋਹੜ ਸਿੰਘ ਨੇ ਤੇ ਗੌਰਵ, ਇੱਕ ਨਾਂ ਹੋਰ ਇਸ ਵਿੱਚ ਜੁੜਦਾ ਗੌਰਵ, ਜੋ ਕਿ ਗੁਰੂ ਹਰਸਹਾਏ ਦਾ ਰਹਿਣ ਵਾਲਾ ਸੀ ਤੇ ਇਸ ਵਕਤ ਉਹ ਜੇਲ੍ਹ ਦੇ ਵਿੱਚ ਸੀ। ਜੋ ਬੋਹੜ ਸਿੰਘ ਸੀ ਉਹ ਫਰੀਦਕੋਟ ਦਾ ਰਹਿਣ ਵਾਲਾ ਸੀ। ਇਹਨਾਂ ਨੇ ਪਲਾਨ ਬਣਾਇਆ ਬਲਵਿੰਦਰ ਸਿੰਘ ਨੂੰ ਮਾਰਨ ਦਾ ਤੇ police ਦੇ ਦੱਸਣ ਮੁਤਾਬਕ ਇਹਨਾਂ ਨੇ ਇੱਕੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਬਲਵਿੰਦਰ ਨੂੰ ਧੋਖੇ ਦੇ ਨਾਲ ਬੁਲਾਇਆ, ਇੱਕ ਇੱਕ ਸਾਜ਼ਿਸ਼ ਦੇ ਤਹਿਤ ਬੁਲਾਇਆ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ। police ਹੁਣ ਜੋ ਗੱਡੀ ਸੀ ਉਸ ਦੀ ਵੀ ਤਲਾਸ਼ ਕਰਦੀ ਹੈ ਤੇ ਜੋ ਬਲਵਿੰਦਰ ਸਿੰਘ ਦੀ ਲਾਸ਼ ਸੀ ਉਸ ਦੀ ਵੀ ਤਲਾਸ਼ ਕੀਤੀ ਜਾਂਦੀ ਹੈ। ਬਲਵਿੰਦਰ ਸਿੰਘ ਦੀ ਲਾਸ਼ police ਨੂੰ ਨਦੀ ਦੇ ਵਿੱਚੋਂ ਰਾਜਸਥਾਨ ਦੇ ਵਿੱਚ ਮਿਲਦੀ ਹੈ ਤੇ ਜੋ ਉਸ ਦੀ ਡਿਜ਼ਾਇਰ ਗੱਡੀ ਸੀ ਉਹ ਕੋਟਕਪੂਰਾ ਦੇ ਵਿੱਚ ਜੋ ਬੋਹੜ ਸਿੰਘ ਸੀ ਉਸ ਦੇ ਭਾਣਜੇ ਦੇ ਘਰੋਂ ਮਿਲਦੀ ਹੈ। ਗੱਡੀ ਵੀ ਬਰਾਮਦ ਕੀਤੀ ਜਾਂਦੀ ਹੈ ਤੇ ਇਹਨਾਂ ਸਾਰਿਆਂ ਨੂੰ police ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜੋ ਅਮਨਦੀਪ ਨੇ ਆਪਣਾ ਸਹੁਰਾ ਮਰਵਾਇਆ ਉਹ ਸਿਰਫ ਇਸ ਗੱਲ ਕਰਕੇ ਮਰਵਾਇਆ ਕਿ ਸਹੁਰਾ ਅਮਨਦੀਪ ਦੇ ਬਾਹਰ ਜਾਣ ਤੇ ਇਤਰਾਜ਼ ਜ਼ਾਹਰ ਕਰਦਾ ਸੀ ਤੇ ਇਸ ਕਾਰਨ ਇਹਨਾਂ ਦੀ ਘਰੇ ਲੜਾਈ ਵੀ ਹੁੰਦੀ ਸੀ ਤੇ ਉਹ ਇਸ ਨੂੰ ਬਾਰ-ਬਾਰ ਕਹਿੰਦਾ ਸੀ ਕਿ ਤੂੰ ਕਿੱਥੇ ਜਾਨੀ ਆ, ਕੀ ਕਰਨ ਜਾਨੀ ਆ, ਤੇਰਾ ਬਾਹਰ ਜਾਣਾ ਠੀਕ ਨਹੀਂ। ਇਹ ਗੱਲਾਂ ਦੇ ਉੱਤੇ ਅਮਨਦੀਪ ਨੂੰ ਗੁੱਸਾ ਆਉਂਦਾ ਸੀ ਕਿ ਜੋ ਉਸ ਦਾ ਸਹੁਰਾ, ਜਿਸ ਨੇ ਨੌ ਕਿੱਲੇ ਵੀ ਉਸ ਦੇ ਨੌ ਲਗਵਾ ਦਿੱਤੇ ਸੀ, ਕਿ ਉਸ ਉੱਤੇ ਰੋਕ ਕਿਉਂ ਲਗਾਉਂਦਾ ਹੈ, ਕਿਉਂ ਉਸ ਨੂੰ ਬਾਰ-ਬਾਰ ਇਸ ਗੱਲ ਲਈ ਰੋਕਿਆ ਤੇ ਟੋਕਿਆ ਜਾਂਦਾ ਹੈ। ਕਿਉਂਕਿ ਜੋ ਅਮਨਦੀਪ ਦੇ ਘਰ ਵਾਲਾ ਸੀ ਉਹ ਨਸ਼ੇ ਕਰਦਾ ਸੀ, ਉਸ ਨੂੰ ਤਾਂ ਜ਼ਿਆਦਾ ਸੁੱਧ-ਬੁੱਧ ਵੀ ਨਹੀਂ ਰਹਿੰਦੀ ਸੀ। ਉਸ ਨੇ ਦੱਸਿਆ ਕਿ ਮੈਂ ਤਾਂ ਮੰਜੇ ਦੇ ਵਿੱਚੋਂ ਉੱਠ ਹੀ ਨਹੀਂ ਸਕਦਾ ਸੀ, ਮੈਨੂੰ ਸ਼ਾਇਦ ਉਹ ਖਾਣੇ ਦੇ ਵਿੱਚ ਨੀਂਦ ਵਾਲੀਆਂ ਗੋਲੀਆਂ ਖਵਾਉਂਦੀ ਸੀ, ਇਸ ਕਰਕੇ ਮੈਥੋਂ ਮੰਜੇ ਚੋਂ ਉੱਠਿਆ ਹੀ ਨਹੀਂ ਜਾਂਦਾ ਸੀ। ਪਰ ਜੋ ਸਹੁਰਾ ਸੀ ਉਹ ਅਮਨਦੀਪ ਉੱਤੇ ਨਿਗਾਹ ਰੱਖਦਾ ਸੀ, ਇਸ ਕਰਕੇ ਅਮਨਦੀਪ ਨੂੰ ਲੱਗਿਆ ਕਿ ਸਹੁਰੇ ਨੂੰ ਹੀ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ ਤਾਂ ਜੋ ਮੇਰੇ ਉੱਤੇ ਰੋਕ ਟੋਕ ਲਗਾਉਣ ਵਾਲਾ ਕੋਈ ਵੀ ਨਾ ਰਹੇ। ਇਸ ਗੱਲ ਦੇ ਚੱਲਦੇ ਉਸ ਨੇ ਆਪਣੇ ਸਹੁਰੇ ਦਾ ਕਤਲ ਹੋਰ ਬੰਦਿਆਂ ਦੇ ਨਾਲ ਮਿਲ ਕੇ ਕਰਵਾ ਦਿੱਤਾ। ਇਹਨਾਂ ਨੂੰ police ਨੇ ਗ੍ਰਿਫਤਾਰ ਕਰ ਲਿਆ, ਕੇਸ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਤੇ police ਦਾ ਕਹਿਣਾ ਕਿ ਜੋ ਵੀ ਦੋਸ਼ੀ ਇਸ ਕਤਲ ਦੇ ਵਿੱਚ ਸ਼ਾਮਲ ਹੈ ਉਹਨਾਂ ਨੂੰ ਨਹੀਂ ਬਖਸ਼ਿਆ ਜਾਵੇਗਾ ਤੇ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਸੋ ਇਹ ਜੋ ਘਟਨਾ ਸੀ, ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਆਲੇ ਦੁਆਲੇ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਹੋ ਰਹੀਆਂ। ਹਮੇਸ਼ਾ ਹੀ ਇਨਸਾਨ ਦੀ ਫਿਤਰਤ ਹੈ ਕਿ ਉਸ ਨੂੰ ਦੂਰ ਦੇ ਢੋਲ ਸੁਹਾਵਣੇ ਲੱਗਦੇ ਆ। ਜੋ ਚੀਜ਼ ਉਸ ਕੋਲ ਹੁੰਦੀ ਆ ਉਸ ਦੀ ਉਸ ਨੂੰ ਅਹਿਮੀਅਤ ਨਹੀਂ ਹੁੰਦੀ, ਪਰ ਜੋ ਚੀਜ਼ ਨਹੀਂ ਹੁੰਦੀ ਉਸ ਲਈ ਉਹ ਭੱਜਦਾ ਰਹਿੰਦਾ ਹੈ, ਉਸ ਲਈ ਉਹ ਤੜਫਦਾ ਰਹਿੰਦਾ ਹੈ। ਇਹੀ ਕਾਰਨ ਆ ਕਿ ਬੰਦੇ ਦੀ ਜੋ ਜ਼ਿੰਦਗੀ ਆ ਉਸ ਵਿੱਚ ਅਸ਼ਾਂਤੀ ਹੈ, ਜਦ ਕਿ ਬੰਦੇ ਕੋਲ ਜੋ ਹੈ ਉਸ ਦਾ ਉਸ ਨੂੰ ਆਨੰਦ ਮਾਣਨਾ ਚਾਹੀਦਾ, ਪਰ ਐਦਾਂ ਨਹੀਂ ਹੁੰਦਾ। ਜੋ ਨਹੀਂ ਹੁੰਦਾ ਉਸ ਪਿੱਛੇ ਬੰਦਾ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦਾ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਸੋ ਇਹ ਘਟਨਾ ਉੱਤੇ ਤੁਹਾਡੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।